ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਠੀਕ ਹੈ ਜੀ, ਸੋਹਣੇ ਜਿਹੇ ਮੌਸਮ ਦਾ ਮੇਰਾ ਭਰਾ ਆਨੰਦ ਮਾਣਦੇ ਹੋਣਗੇ ਤੇ ਆਪਣੀ ਵੀਡੀਓ ਵੇਖ ਕੇ ਮੇਰਾ ਭਰਾ ਪੂਰੇ ਖੁਸ਼ ਹੁੰਦੇ ਹੋਣਗੇ ਜੀ। ਲਓ ਜੀ, ਆ ਚੈੱਕ ਕਰ ਲਓ ਮੇਰਾ ਭਰਾ, ਵੈਦਰ ਵੀਰੇ ਬਹੁਤ ਵਧੀਆ ਹੋਇਆ ਪਿਆ। ਮੀਂਹ ਜਸਟ ਹੁਣੇ ਪੈ ਕੇ ਹਟਿਆ ਤੇ ਮੈਂ ਕਿਹਾ ਸੋਚਿਆ ਲਿਆਓ ਯਾਰ, ਬਾਰਿਸ਼ ਤਾਂ ਹੁਣ ਹਟ ਹੀ ਗਈ ਆ ਤੇ ਆਪਣੇ ਭਰਾਵਾਂ ਦੇ ਲਈ, ਠੀਕ ਹੈ, ਅੱਜ ਨਵੇਂ ਸੱਪ ਕੱਢ ਦਈਏ ਮੇਰਾ ਭਰਾ। ਠੀਕ ਹੈ, ਨੀਲੀ ਸ਼ਾਖੀ ਮੇਰਾ ਭਰਾ ਮਾਦੀ ਜੀ, ਕਰੋ ਚੈੱਕ, ਰੱਬ ਨਜ਼ਰਾਂ ਤੋਂ ਬਚਾਵੇ ਇਹੋ ਜਿਹੇ ਕਬੂਤਰਾਂ ਨੂੰ ਮੇਰਾ ਵੀਰ। ਠੀਕ ਹੈ ਜੀ, ਨੀਲੇ ਮੇਰਾ ਭਰਾ ਇਹੋ ਜਿਹੇ ਸ਼ਾਹ ਅੱਖੇ ਬਹੁਤ ਘੱਟ, ਜਮਾ ਸੜੇ ਹੋਏ ਜਾਮਣੀ ਪੈਰ, ਆਂਡੇ ਬੱਚੇ ਧਰਦਾ ਹੋਇਆ ਜੋੜਾ। ਇਹ ਨਹੀਂ ਕਿ ਮਾਦੀ ਆਂਡੇ ਨਹੀਂ ਲਾਉਂਦੀ, ਆਂਡੇ ਬੱਚੇ ਧਰਦਾ ਹੋਇਆ ਜੋੜਾ। ਤੇ ਆਹ ਸਾਹਣ ਆਪਣਾ ਚੈੱਕ ਕਰ ਲਓ ਮੇਰਾ ਭਰਾ, ਗੋਲੇ ਰੰਗਾ ਨੀਲਾ, ਚਿੱਟੀਆਂ ਅੱਖਾਂ ਦਾ, ਪੱਲੇ ਚੈੱਕ ਕਰੋ ਦਰਸ਼ਕੋ, ਜਮਾ ਬੇਦਾਗ ਸਾਫ ਸੁਥਰੇ ਮੇਰਾ ਭਰਾ ਆਪਣੇ ਕਬੂਤਰ ਨੇ। ਇਹ ਨਹੀਂ ਹਾਂ ਵੀ ਕਬੂਤਰ ਚੱਕਿਆ ਪੂੰਝੇ ਵਿੱਚ ਜੂਆਂ ਭਰੀਆਂ ਹੋਈਆਂ, ਮੈਲੇ ਮੈਲੇ ਕਬੂਤਰ ਪਾ ਤੇ YouTube ਤੇ ਦੇਤੀਆਂ ਗਾਰੰਟੀਆਂ, ਨਹੀਂ ਮੇਰਾ ਭਰਾ। ਵੀਰੇ ਜਿਹੜੀ ਚੀਜ਼ ਹੋਏਗੀ ਤੁਹਾਡੇ ਸਾਹਮਣੇ ਹੋਏਗੀ, ਸਾਫ਼ ਪਾਰਦਰਸ਼ੀ ਕੁਆਲਿਟੀ ਵਾਲੀ ਮੇਰਾ ਭਰਾ ਚੀਜ਼ ਹੋਏਗੀ ਤੁਹਾਡੇ ਅੱਗੇ। ਠੀਕ ਹੈ, ਵੱਡਾ ਜੋੜਾ ਆ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ। ਠੀਕ ਹੈ, WhatsApp ਉੱਤੇ ਮੈਸੇਜ ਕਰਨ ਦਾ ਤੁਹਾਨੂੰ ਕੋਈ ਚਾਰਜਸ ਨਹੀਂ ਲੱਗਦੇ, ਕੋਈ ਤੁਹਾਡਾ ਕੁਛ ਜਾਂਦਾ ਨਹੀਂ ਮੇਰਾ ਭਰਾ। ਇੱਕ ਵਾਰੀ ਜੋੜਿਆਂ ਦਾ ਰੇਟ ਲਾਜ਼ਮੀ ਕਨਫਰਮ ਕਰਿਆ ਕਰੋ। ਠੀਕ ਹੈ, ਬਾਕੀ ਕਈ ਭਰਾ ਉਹਨਾਂ ਨੂੰ ਦੋ ਹਜ਼ਾਰ ਪੱਚੀ ਸੌ ਬਹੁਤ ਜ਼ਿਆਦਾ ਲੱਗਦਾ ਆ। ਠੀਕ ਹੈ ਵੀਰੇ, ਆਪਣੇ ਕੋਲੇ ਇਦੂ ਘੱਟ ਰੇਂਜ ਵਾਲੇ ਵੀ ਹੁੰਦੇ ਨੇ, ਉਹਦੇ ਵਿੱਚ ਸਾਡੀ ਗਾਰੰਟੀ ਕੋਈ ਨਹੀਂ ਮੇਰਾ ਭਰਾ। ਉੱਡਣ ਨੂੰ ਉੱਡਣ, ਨਾ ਉੱਡਣ ਨੂੰ ਕਬੂਤਰ ਬੰਨਾ ਨਾ ਚੜ੍ਹਨ ਮੇਰਾ ਵੀਰ। ਠੀਕ ਹੈ, ਹਰ ਤਰ੍ਹਾਂ ਦਾ ਮੇਰਾ ਭਰਾ ਜਾਨਵਰ ਸਾਡੇ ਕੋਲੇ ਹੁੰਦਾ ਆ। ਠੀਕ ਹੈ, ਤੁਸੀਂ ਪੈਸੇ ਲਾਉਣੇ ਉਸ ਹਿਸਾਬ ਨਾਲ ਸਾਨੂੰ ਦੱਸ ਦਿਆ ਕਰੋ ਵੀਰੇ, ਅਸੀਂ ਇੰਨੀ ਰੇਂਜ ਦੇ ਵਿੱਚ ਇਹੋ ਜਿਹੇ ਜਾਨਵਰ ਲੈਣੇ ਨੇ, ਉਹ ਤੁਹਾਨੂੰ ਅਸੀਂ ਆਪੇ ਮੇਰਾ ਭਰਾ ਸੈਟਿਸਫਾਈ ਕਰ ਦਿਆ ਕਰਾਂਗੇ। ਠੀਕ ਹੈ, ਕਿ ਹਾਂ ਵੀ ਤੁਹਾਡਾ ਮਸਲਾ ਹੱਲ ਹੋ ਜਾਏਗਾ ਇਹਨਾਂ ਕਬੂਤਰਾਂ ਦਾ। ਠੀਕ ਹੈ, ਬਾਕੀ ਚੈੱਕ ਕਰੋ ਮੇਰਾ ਵੀਰ ਤੁਸੀਂ ਆਪਣੇ ਜੋੜੇ ਦੀ ਕੁਆਲਿਟੀ, ਨੀਲੀ ਸ਼ਾਖੀ ਮਾਦੀ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ। ਤੇ ਮੇਰਾ ਭਰਾ ਹੱਥ ਬੰਨ੍ਹ ਕੇ ਰਿਕੁਐਸਟ ਆ, ਫੋਨ ਮੈਨੂੰ ਉਹੀ ਬੰਦਾ ਲਾਵੇ, ਠੀਕ ਹੈ, ਜਿਹਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ ਤੇ ਵਾਕਈ ਹੋਵੇ। ਠੀਕ ਹੈ, ਇਹ ਨਹੀਂ ਹਾਂ ਵੀ ਸਾਨੂੰ ਕਹਿ ਤਾ ਵੀਰੇ ਸਾਡੇ ਵਾਸਤੇ ਮਾਦੀ ਰੱਖ ਲਿਓ, ਬਸ ਸੁਬਾਹ ਨੌ ਵਜੇ ਨੂੰ ਆਪਾਂ ਦੁਕਾਨ ਤੋਂ ਤੁਹਾਨੂੰ ਪੇਮੈਂਟ ਲਵਾ ਦੇਣੀ ਹੈ, ਜਾਂ ਸਾਡੇ ਉਸਤਾਦ ਨੂੰ ਆ ਲੈਣ ਦਿਓ, ਖਲੀਫੇ ਨੂੰ ਆ ਲੈਣ ਦਿਓ, ਭੂਆ ਦੇ ਮੁੰਡੇ ਨੂੰ ਆ ਲੈਣ ਦਿਓ ਵੀਰੇ, ਉਹ ਤੋਂ ਅਸੀਂ ਪੇਮੈਂਟ ਲਵਾ ਦਾਂਗੇ। ਸਾਡੇ ਵਰਗਾ ਬੰਦਾ ਕੀ ਕਰਦਾ ਮੇਰਾ ਭਰਾ, ਹੋਰਾਂ ਬੰਦਿਆਂ ਨੂੰ ਜਵਾਬ ਦੇ ਦਿੰਦਾ ਆ। ਜਦੋਂ ਅਗਲੇ ਨੂੰ ਮੇਰਾ ਭਰਾ ਫੋਨ ਲਾਈਦਾ, ਫਿਰ ਅਗਲਾ ਕਹਿੰਦਾ ਭਾਜੀ ਮੈਂ ਇੱਧਰ ਆਇਆ ਹੋਇਆ, ਮੈਂ ਇੱਧਰ ਆ ਜੀ, ਮੈਂ ਮੇਲੇ 'ਤੇ ਆਇਆ ਹੋਇਆ।
ਵੀਰੇ ਜੇ ਤੁਸੀਂ ਮੰਨ ਕੇ ਚੱਲੋ ਨਹੀਂ ਲੈਣੇ ਹੁੰਦੇ ਨਾ ਮੇਰਾ ਭਰਾ, ਤੁਸੀਂ ਸਾਫ਼ ਬੰਦੇ ਨੂੰ ਜਵਾਬ ਦੇ ਦਿਆ ਕਰੋ ਜੀ, ਠੀਕ ਹੈ। ਸਾਨੂੰ ਵੀਰੇ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਕਿਉਂਕਿ ਸਾਡਾ ਵੀਰੇ ਕੰਮ ਇੰਨਾ ਵਧੀਆ, ਤੁਹਾਡੇ ਮੰਨ ਕੇ ਚੱਲੋ ਭਰਾਵਾਂ ਦੀ ਮਿਹਰ ਆ, ਠੀਕ ਹੈ ਜੀ, ਰੱਬ ਦੀ ਮਿਹਰ ਆ ਮੇਰਾ ਭਰਾ, ਨਾਲ ਦੇ ਨਾਲ ਜਾਨਵਰ ਆਪਣੇ ਜਾਂਦੇ ਨੇ। ਹੁੰਦਾ ਕੀ ਆ ਮੇਰਾ ਭਰਾ, ਕਈ ਵਾਰੀ ਸਾਡੇ ਵਰਗਾ ਬੰਦਾ ਆਪਣੇ ਪੱਕੇ ਕਸਟਮਰਾਂ ਨੂੰ ਮੇਰਾ ਵੀਰ ਜਵਾਬ ਦੇ ਦਿੰਦਾ ਹੈ ਕਿ ਨਹੀਂ ਬ੍ਰਦਰ, ਜੋੜਾ ਉਹ ਸੇਲ ਹੋ ਚੁੱਕਾ ਆ, ਠੀਕ ਹੈ। ਫਿਰ ਬਾਅਦ ਵਿੱਚ ਅਸੀਂ ਵੀਰੇ ਉਹਨਾਂ ਨੂੰ ਫੋਨ ਲਾ ਕੇ ਕਹਿੰਦੇ ਚੰਗੇ ਨਹੀਂ ਲੱਗਦੇ ਭਾਜੀ ਕਿ ਬੰਦੇ ਨੇ ਫਲਾਣੇ ਨੇ ਪੇਮੈਂਟ ਲਾਈ ਨਹੀਂ, ਜੇ ਜੋੜਾ ਤੁਸੀਂ ਲੈਣਾ ਤੁਸੀਂ ਲੈ ਸਕਦੇ ਹੋ। ਉਹਦੇ ਵਿੱਚ ਵੀਰੇ ਸਾਡੇ ਵਰਗਾ ਬੰਦਾ ਝੂਠਾ ਪੈ ਜਾਂਦਾ ਮੇਰਾ ਵੀਰ, ਠੀਕ ਹੈ। ਜਿਹੜੇ ਕਹਿ ਕੇ ਲਾਰਾ ਲਾ ਕੇ ਤੁਰ ਜਾਂਦੇ ਉਹਨਾਂ ਦਾ ਤਾਂ ਕੋਈ ਚੱਕਰ ਨਹੀਂ, ਪਰ ਸਾਡੇ ਵਰਗਾ ਬੰਦਾ ਵੀਰੇ ਸਾਨੂੰ ਆਪ ਨੂੰ ਸ਼ਰਮ ਮਹਿਸੂਸ ਹੁੰਦੀ ਕਿ ਨਹੀਂ ਯਾਰ, ਅਸੀਂ ਬੰਦੇ ਨੂੰ ਲਾਰੇ ਵਾਲਾ ਕੰਮ ਲਾਇਆ ਉਹ, ਠੀਕ ਹੈ। ਤੇ ਮੇਰਾ ਭਰਾ ਰਿਕੁਐਸਟ ਹੀ ਆ, ਜੈਨੂਅਨ ਬੰਦਾ ਜਿਹਨੂੰ ਰਿਕੁਆਇਰਮੈਂਟ ਹੋਵੇ ਉਹੀ ਬੰਦਾ ਕੰਟੈਕਟ ਕਰੇ, ਠੀਕ ਹੈ ਜੀ। ਇੰਨੀ ਗਾਰੰਟੀ ਆ ਮੇਰਾ ਭਰਾ, ਜੋੜੇ ਦਾ ਤੁਸੀਂ ਰੇਟ ਕਨਫਰਮ ਕਰੋਗੇ, ਜੋੜਾ ਤੁਸੀਂ ਨਹੀਂ ਛੱਡਦੇ, ਠੀਕ ਹੈ। ਇਸ ਗੱਲ ਦੀ ਆਪਣੀ ਗਾਰੰਟੀ, ਬੰਦ ਹੱਡੀ ਜੋੜਾਂ ਦੇ ਮੇਰਾ ਭਰਾ ਆਪਣੇ ਆਹ ਜਾਨਵਰ ਆ। ਕਬੂਤਰ ਦੀ ਕੁਆਲਿਟੀ ਚੈੱਕ ਕਰ ਲਓ, ਪੈਰ ਦੇ ਵਿੱਚ ਤੇ ਛੱਲਾ ਲੱਗਿਆ ਹੋਇਆ ਜੀ, ਨਾਮ ਨੰਬਰ ਲੱਗਿਆ ਪਿਆ ਵੀਰੇ। ਇੱਕੋ ਘਰੋਂ ਜੋੜੀਆਂ ਆਈਆਂ ਪੂਰੀਆਂ ਫੁੱਲ ਧਮਾਕੇਦਾਰ ਮੇਰਾ ਭਰਾ ਆਪਣੀਆਂ ਇਹ ਜੋੜੀਆਂ ਨੇ, ਠੀਕ ਆ। ਬਾਕੀ ਤੁਸੀਂ ਸਿਆਣੇ ਹੋ, ਜਾਨਵਰ ਦੀ ਸ਼ਕਲ ਅਕਲ ਦੇਖ ਕੇ ਮੇਰਾ ਭਰਾ ਅੰਦਾਜ਼ਾ ਹੋ ਜਾਂਦਾ ਬੰਦੇ ਨੂੰ ਕਿ ਹਾਂ ਬਈ ਬਾਕੀ ਕੋਈ ਚੀਜ਼ ਹੈਗੀ ਆ। ਜੇ ਅੱਜ ਮੀਂਹ ਪਿਆ ਆ ਤੇ ਭਰਾ ਤੁਹਾਡੇ ਨੇ ਸੱਪ ਹੀ ਕੱਢਿਆ ਮੇਰਾ ਭਰਾ ਫਿਰ, ਠੀਕ ਹੈ। ਤੇ ਬਾਕੀ ਮੇਰਾ ਵੀਰ ਤੁਹਾਨੂੰ ਵੀ ਪਤਾ ਜੀ, ਆਪਣੀ ਆਦਤ ਨਹੀਂ ਮੇਰਾ ਭਰਾ ਕਿ ਮੈਂ ਜਾਨਵਰ ਲਾ ਕੇ ਕਿਸੇ ਆਪਾਂ ਬੰਦੇ ਨੂੰ ਬੋਲੀ ਜਾਈਏ ਹਨਾ, ਜਾਂ ਕਿਸੇ ਹੋਰ ਅਦਰ ਸੇਲਰ ਨੂੰ ਜਾਂ ਕੋਈ ਵੀ ਹੋਰ ਬੰਦੇ ਨੂੰ ਕੋਈ ਗੱਲ ਲਾ ਕੇ ਕਹੀਏ, ਠੀਕ ਹੈ। ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਯਾਰ ਜਿਹੜੇ ਬੰਦੇ ਸਾਡੇ ਪੱਕੇ ਕਸਟਮਰ ਆ, ਉਹਨਾਂ ਭਰਾਵਾਂ ਨੂੰ ਸਾਡੇ ਕਬੂਤਰਾਂ ਦੀ ਕੁਆਲਿਟੀ ਪਲੱਸ ਸਾਡੇ ਜਾਨਵਰਾਂ ਦਾ ਰੇਟ ਮੇਰਾ ਭਰਾ ਪਤਾ ਹੀ ਹੁੰਦਾ ਜੀ। ਹੁਣ ਮੈਂ ਵੇਖੋ ਇਹੋ ਜਿਹੇ ਜੋੜਿਆਂ ਨੂੰ ਮੇਰਾ ਭਰਾ ਮੈਂ ਨਾ ਚਾਰ ਹਜ਼ਾਰ ਕਹਿਣਾ ਨਾ ਪੰਜ ਹਜ਼ਾਰ ਕਹਿਣਾ ਯਾਰ, ਇੰਨੇ ਵੀਰੇ ਹਾਈ ਰੇਟ 'ਤੇ ਆਪਾਂ ਜਾਨਵਰ ਨਹੀਂ ਦੇਈਦੇ, ਠੀਕ ਹੈ। ਬਾਕੀ ਸਮਝਦਾਰ ਬੰਦੇ ਨੂੰ ਮੇਰਾ ਭਰਾ ਇਸ਼ਾਰਾ ਹੀ ਕਾਫੀ ਹੁੰਦਾ ਆ ਕਿ ਇਹਨਾਂ ਕਬੂਤਰਾਂ ਦਾ ਕੀ ਰੇਟ ਆ ਤੇ ਕੀ ਨਹੀਂ ਮੇਰਾ ਵੀਰ। ਇੱਕ ਵਾਰੀ ਤੁਸੀਂ ਪ੍ਰਾਈਜ਼ ਲਾਜ਼ਮੀ ਕਨਫਰਮ ਕਰਿਆ ਕਰੋ, ਠੀਕ ਹੈ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਜਾਨਵਰ। ਉਹ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਅੱਜ ਵਾਲੇ ਕਬੂਤਰ ਦੀ ਕੁਆਲਿਟੀ ਦੇਖੋ ਮੇਰਾ ਭਰਾ। ਉਹ ਖੜ ਜਾ ਖੜ ਜਾ, ਕਰਾ ਲੈਣ ਦੇ ਸ਼ੌਂਕ ਤੇਰਾ ਵੀ, ਸਾਰੇ ਬੰਦੇ ਉਡੀਕਦੇ ਪਏ ਨੇ ਤੈਨੂੰ ਤੇਰੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਸ਼ੌਂਕ ਕਰਨ ਵਾਸਤੇ, ਤੇ ਤੂੰ ਭੱਜੀ ਜਾਂਦਾ। ਲਓ ਜੀ ਕਬੂਤਰ ਨੂੰ ਆਪਾਂ ਮਾੜੀ ਜੀ ਗੱਲ ਕਹੀ, ਦੇਖਦੇ ਹਾਂ ਜੀ ਕੀ ਕਰਦਾ ਤੇ ਕੀ ਨਹੀਂ, ਠੀਕ ਹੈ। ਦੇਖੋ ਜੀ ਬਹੁਤ ਸਿਆਣਾ ਮੇਰਾ ਭਰਾ ਆਪਣਾ ਜਾਨਵਰ ਆ ਇਹ ਜੀ, ਠੀਕ ਹੈ। ਸਾਫ ਬੇਦਾਗ ਨੀਲਾ ਮੇਰਾ ਭਰਾ, ਗੋਲਾ ਨੀਲਾ, ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਕੱਦ ਕਾਠ, ਸ਼ਕਲ ਅਕਲ, ਬਾਡੀ ਸਟਰਕਚਰ ਮੇਰਾ ਭਰਾ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ ਵੀਰੇ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ, ਹਰ ਕਬੂਤਰਾਂ ਦੇ ਮੇਰਾ ਭਰਾ ਆਪਣੇ ਇੰਜੈਕਸ਼ਨ ਲੱਗਿਆ ਹੋਇਆ ਹੁੰਦਾ ਜੀ। ਇਸੇ ਕਰਕੇ ਆਪਾਂ ਕਹੀਦਾ ਭਰਾ ਬੇਫਿਕਰ ਹੋ ਕੇ ਖੁੱਡਿਆਂ ਅੰਦਰ ਛੱਡ ਦਿਓ, ਕਿਉਂਕਿ ਬਿਲਕੁਲ ਸਾਫ ਸੁਥਰੇ ਕਬੂਤਰ ਹੁੰਦੇ ਨੇ, ਕੋਈ ਜੂੰ ਨਹੀਂ ਹੁੰਦੀ, ਕੋਈ ਕੁਛ ਨਹੀਂ ਮੇਰਾ ਭਰਾ। ਕਰੋ ਚੈੱਕ ਮਾੜੀ ਜੀ, ਨਹੀਂ ਤਾਂ ਆਮ ਲੋਕਾਂ ਦੇ ਕਬੂਤਰ ਵੇਖੇ ਜੂਆਂ ਨਾਲ ਹੀ ਭਰੇ ਹੁੰਦੇ ਮੇਰਾ ਵੀਰ, ਠੀਕ ਹੈ। ਚੈੱਕ ਕਰੋ ਕੁਆਲਿਟੀ ਤੇ ਮੇਰਾ ਭਰਾ ਅੱਜ ਨਾ ਛੱਡ ਦਿਓ ਇਹ ਜੋੜਾ, ਇਸ ਰੇਟ ਦੇ ਵਿੱਚ ਇਹੋ ਜਿਹੀ ਚੀਜ਼ ਲੱਭਦਿਆਂ ਨਹੀਂ ਲੱਭਣੀ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦਰਸ਼ਕੋ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਨੀਲੇ ਡੋਰੇ ਦੇਖੋ ਮੇਰਾ ਵੀਰ, ਠੀਕ ਹੈ। ਵੈਸੇ ਵੀਡੀਓ ਆਪਾਂ ਇਹਦੀ ਕੱਲ ਲਾਉਣੀ ਸੀ, ਮੈਂ ਸੋਚਿਆ ਨਹੀਂ ਯਾਰ ਹਾਲੇ ਬਥੇਰੇ ਸੱਪ ਪਏ ਆ ਕੱਢਣ ਵਾਲੇ, ਹੌਲੀ ਹੌਲੀ ਕੱਢਾਂਗੇ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰੋ। ਦਰਸ਼ਕੋ, ਕਬੂਤਰ ਹੱਥ ਦੇ ਵਿੱਚ ਆਇਆ, ਲੱਗਦਾ ਹੀ ਨਹੀਂ ਯਾਰ ਕਬੂਤਰ ਫੜਿਆ ਆ। ਬਹੁਤ ਲਾਈਟ weight, ਬਿਲਕੁਲ ਹਲਕਾ ਜਿਹਾ ਕਬੂਤਰ ਆ, ਇਹ ਨਹੀਂ ਇਹਦੀ ਹੱਡੀ ਨਿਕਲੀ ਆ, ਜਮਾ ਰਾਜੀ ਆ ਮੇਰਾ ਭਰਾ ਥੱਲੋਂ, ਬਟ ਵੈਸੇ ਬਹੁਤ ਲਾਈਟ weight ਆਪਣਾ ਜਾਨਵਰ ਆ ਜੀ, ਰੇਸ਼ਮਦਾਰ ਕਬੂਤਰ ਆਪਣਾ ਇਹ, ਠੀਕ ਹੈ। ਅੱਖ ਦੀ ਮੇਰਾ ਵੀਰ ਚੈੱਕ ਕਰ ਲਓ ਕੁਆਲਿਟੀ। ਕਮੈਂਟ ਅੱਜ ਤੁਸੀਂ ਕਰਕੇ ਜਾਣਾ ਕਿ ਕਾਸ਼ ਵੀਰੇ ਅੱਜ ਵਾਲੇ ਜਾਨਵਰ ਬਾਕੀ ਤਬਾਹੀ ਵਾਲੇ ਸੀਗੇ। ਆ ਪੱਲਾ ਤੁਹਾਡੀ ਸਕਰੀਨ ਦੇ ਸਾਹਮਣੇ, ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਦੇਖੋ ਜੀ, ਬਿਲਕੁਲ ਇੱਕ ਸਾਰ ਚਿਣਿਆ ਹੋਇਆ ਪੱਲਾ, ਤਰਾਸ਼ਿਆ ਹੋਇਆ ਪੱਲਾ, ਠੀਕ ਹੈ। ਬਗਲ ਚੈੱਕ ਕਰ ਲਓ ਦਰਸ਼ਕੋ, ਵੱਡੀ ਚੌੜੀ ਬਗਲ ਦਾ ਆਪਣਾ ਕਬੂਤਰ ਆ। ਆ ਲਓ ਜੀ, ਆ ਪੂਛ ਚੈੱਕ ਕਰ ਲਓ ਵੀਰੇ, ਮੈਂ ਕੋਈ ਗੂੰਦ ਨਾਲ ਨਹੀਂ ਪੂਛ ਜੋੜੀ। ਆ ਲਓ, ਜਿੱਧਰ ਮਰਜ਼ੀ ਕਰ ਲਓ, ਉੱਪਰ ਕਰ ਲਓ, ਥੱਲੇ ਕਰ ਲਓ, ਬਿਲਕੁਲ ਬੱਤੀ ਪੂਛ। ਦੇਖੋ ਕਬੂਤਰ ਮੈਂ ਕਿਵੇਂ ਫੜਿਆ ਯਾਰ। ਲਓ ਜੀ ਵੀਰੇ, ਕੁਆਲਿਟੀ ਨਾ ਆਪ ਹੀ ਦਿਖ ਪੈਂਦੀ ਕਬੂਤਰ ਦੇ ਵਿੱਚ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਜਾਨਵਰ ਦਾ। ਬਚੇ ਡਾਉਂਗੇ ਤੁਸੀਂ ਵੀ ਕਹੋਗੇ ਹਾਂ ਯਾਰ ਬਾਕੀ ਕੋਈ ਚੀਜ਼ ਸੀਗੀ। ਬਾਕੀ ਜੇ ਡਾਊਨ ਦਾ ਭੇਦ ਹੋਇਆ ਮੇਰਾ ਭਰਾ ਡਾਲੋਗੇ, ਜੇ ਨਹੀਂ ਭੇਦ ਤਾਂ ਮੇਰਾ ਭਰਾ ਤੁਸੀਂ ਵੀ ਗਾਲਾਂ ਹੀ ਕੱਢੋਗੇ, ਠੀਕ ਹੈ। ਤੇ ਜਮਾ ਬੰਦ ਜੋੜ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਜਮਾ ਸੁਰਖ ਪੈਰ, ਪੈਰ ਦੇ ਵਿੱਚ ਛੱਲਾ ਕਬੂਤਰ ਦੇ ਲੱਗਿਆ ਹੋਇਆ ਮੇਰਾ ਭਰਾ। ਵੀਰੇ ਐਤਕੀ ਜਿਹੜੇ ਕਬੂਤਰ ਆ ਨਾ ਮੇਰਾ ਵੀਰ, ਅੱਖਾਂ ਬੰਦ ਕਰਕੇ ਬੰਦਾ ਲੈ ਲੈ ਯਾਰ, ਇੰਨੀ ਗਾਰੰਟੀ ਆ ਮੇਰਾ ਵੀਰ ਇਹਨਾਂ ਜਾਨਵਰਾਂ ਦੀ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਨੀਲਾ ਕਬੂਤਰ। ਤੇ ਆਓ ਭਰਾ ਹੁਣ ਇਹਦੇ ਨਾਲ ਲੱਗੀ ਨੀਲੀ ਸ਼ਾਹ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੇਖਿਓ ਫਿਰ ਤੁਸੀਂ ਵੀਡੀਓ ਲਾਸਟ ਤੱਕ, ਠੀਕ ਹੈ। ਹਾਂਜੀ ਵੀ ਬਾਬਿਓ, ਆ ਪਹਿਲਾਂ ਨੀਲੀ ਕਬੂਤਰੀ ਬਾਅਦ ਚੋਂ ਚੈੱਕ ਕਰਿਓ, ਪਹਿਲਾਂ ਇਹਦੀਆਂ ਕੰਨੀਆਂ ਚੈੱਕ ਕਰ ਲਓ ਜੀ, ਠੀਕ ਹੈ। ਜਿਹੜਾ ਤਾਂ ਬੰਦਾ ਸ਼ਿਕਾਰੀ ਹੋਏਗਾ ਵੀਰੇ, ਉਹ ਤਾਂ ਆਹਾ ਜੋੜਾ ਛੱਡਦਾ ਹੀ ਨਹੀਂਗਾ, ਠੀਕ ਹੈ ਜੀ। ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਆ ਦੇਖ ਲਓ, ਮੈਂ ਕੋਈ ਕੰਨੀਆਂ ਕੈਂਚੀ ਨਾਲ ਲਾ ਕੇ ਬਰਾਬਰ ਨਹੀਂ ਕੀਤੀਆਂ ਵੀਆਂ। ਇਹ ਵੀਰੇ ਉਸ ਪਰਮਾਤਮਾ ਦੇ ਵੱਲੋਂ, ਠੀਕ ਹੈ, ਇਸ ਕਬੂਤਰੀ ਦੇ ਅੰਦਰ ਇੱਕ ਚੰਗੀ ਕੁਆਲਿਟੀ ਦਿੱਤੀ ਹੋਈ ਆ, ਠੀਕ ਹੈ, ਉਸ ਪਰਮਾਤਮਾ ਦੀ ਕਿਰਪਾ ਨਾਲ। ਇਹ ਨਹੀਂ ਹਾਂ ਵੀ ਮੈਂ ਕੈਂਚੀ ਲਾ ਕੇ ਤੇ ਲਓ ਜੀ ਤਿੰਨੇ ਕੰਨੀਆਂ ਕਰਤੀਆਂ ਬਰਾਬਰ। ਚੈੱਕ ਕਰੋ ਮੇਰਾ ਵੀਰ, ਇਹ ਆ ਲਓ ਜੀ, ਆਹ ਬਾਈ ਜੀ ਆਪਣੀ ਮੁਕੰਮਲ ਨੀਲੀ ਕਬੂਤਰੀ ਸ਼ਾਹ ਮੇਰਾ ਭਰਾ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਸੀਂ ਚੈੱਕ ਕਰਿਆ ਕਰੋ ਆਪਣੇ ਜਾਨਵਰਾਂ ਦਾ, ਠੀਕ ਹੈ। ਤੇ ਮੇਰਾ ਭਰਾ ਜਿਹੜੇ ਆਪਣੀ ਵੀਡੀਓ ਥੱਲੇ ਪਿਆਰੇ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਮੇਰਾ ਵੀਰ, ਠੀਕ ਹੈ ਜੀ, ਤੁਸੀਂ ਆਪਾਂ ਨੂੰ ਇੰਨਾ ਪਿਆਰ ਕਰਦੇ ਹੋ। ਤੇ ਆਹ ਬਾਈ ਜੀ ਨੀਲੀ ਮਾਦੀ, ਠੀਕ ਹੈ ਜੀ, ਪਹਿਲੀਆਂ ਤਿੰਨ ਕੰਨੀਆਂ ਜਮਾਂ ਬਰਾਬਰ, ਸ਼ਾਹ ਅੱਖੀ ਦੇ ਵਿੱਚੋਂ ਦਰਸ਼ਕੋ ਬਿਲਕੁਲ ਹਲਕੀ ਜਿਹੀ ਹਰੀਆਂ ਅੱਖਾਂ ਦੀ ਭਾਅ ਮਾਰਦੀ ਆ ਜੀ, ਹਰੀਆਂ ਅੱਖਾਂ ਦੇ ਬੱਚੇ ਵੀ ਆਹ ਕੱਢ ਜਾਂਦੀ ਆ, ਠੀਕ ਹੈ। ਜੇ ਤੁਸੀਂ ਇਹਦੇ ਨਾਲ ਕੋਈ ਖੱਟੀਆਂ ਅੱਖਾਂ ਦਾ ਕਬੂਤਰ ਲਾਇਆ ਤਾਂ ਚੈੱਕ ਕਰ ਲਓ ਆਪਣੀ ਮਾਦੀ, ਵਜੂਦ ਚੈੱਕ ਕਰ ਲਓ ਜੀ, ਹਿੱਕ ਚੌੜੀ, ਪਿੱਛੋਂ ਜਮਾਂ ਐਨ ਬੰਦ ਜੀ ਕਬੂਤਰੀ ਆਪਣੀ ਇਹ। ਤੇ ਉਹ ਠਹਿਰ ਜਾ ਪੁੱਤ, ਠਹਿਰ ਜਾ। ਲਓ ਜੀ, ਫੁਰਤੀਲਾਪਨ ਮੇਰਾ ਭਰਾ ਚੈੱਕ ਕਰੋ ਯਾਰ ਤੁਸੀਂ ਮਾਦੀ ਦਾ, ਪਤਾ ਲੱਗਦਾ ਹਾਂ ਬਈ ਬਾਕੀ ਕੋਈ ਚੀਜ਼ ਆਈ ਆ ਹੱਥ ਦੇ ਵਿੱਚ। ਤੇ ਆਹ ਬਈ ਜੀ ਮਾਦੀ ਆਪਣੀ ਦੀ ਅੱਖ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਜੇ ਤੁਸੀਂ ਧਿਆਨ ਨਾਲ ਗੌਰ ਕਰੋ, ਹਲਕਾ ਜਿਹਾ ਹਰਾ ਪਾਣਿਆ ਇਹਦੀ ਅੱਖ ਦੇ ਵਿੱਚ। ਨਹੀਂ ਤਾਂ ਵੀਰੇ ਨੀਲੇ ਸ਼ਾਹ ਅੱਖੇ ਮਿਲਦੇ ਨਹੀਂ ਹੁੰਦੇ ਮੇਰਾ ਭਰਾ, ਠੀਕ ਹੈ। ਮਿਲਣ ਨੂੰ ਮਿਲ ਜਾਂਦੇ ਜੇ ਕਈਆਂ ਕੋਲੇ ਹੁੰਦੇ ਆ, ਤੇ ਦਰਸ਼ਕੋ ਅਗਲਾ ਸੇਲ ਨਹੀਂ ਕਰਦਾ, ਠੀਕ ਹੈ ਜੀ। ਬਾਕੀ ਚਲੋ ਵੇਹਨੇ ਆ ਅੱਜ ਵਾਲਾ ਟੌਪ ਜੋੜਾ ਕਿਹੜੇ ਆਪਣੇ ਸੱਜਣ ਦੇ ਘਰ ਜਾਂਦਾ। ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਕੈਂਚੀ ਲੱਗੀ ਹੋਈ ਕਬੂਤਰੀ ਆ ਜੀ। ਰਹੀ ਗੱਲ ਪੂਛ ਦੀ, ਉਹ ਵੀ ਤੁਹਾਨੂੰ ਵਿਖਾਉਣਾ ਜੀ। ਆ ਲਓ, ਤੁਹਾਨੂੰ ਮੈਂ ਪੂਛ ਦੇ ਫਰ ਵੀ ਗਿਣ ਕੇ ਵਿਖਾਊਂਗਾ, ਮੁਕੰਮਲ ਬਾਰਾਂ ਫਰੀ ਕਬੂਤਰੀ ਨੇ, ਤਾਂ ਕਈਆਂ ਨੂੰ ਵਹਿਮ ਨਾ ਹੋਵੇ ਖਣੀ ਕਾਸ਼ ਬਾਈ ਇਹਨਾਂ ਦੀ ਪੂਛ ਗੂੰਦ ਦੇ ਨਾਲ ਜੋੜ ਦਿੰਦਾ ਆ, ਠੀਕ ਹੈ। ਜਮਾਂ ਬੰਦ ਪੂਛ ਰਾਦੀ ਚੈੱਕ ਕਰ ਲਓ। ਅੰਗੂਠੇ ਮੇਰੇ ਕਿੱਥੇ, ਪੂਛ ਕਿੱਥੇ, ਤੁਹਾਨੂੰ ਮੁਕੰਮਲ ਫਰਕ ਗਿਣ ਕੇ ਵਿਖਾਉਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਇੱਕ ਬਾਰਾਂ, ਠੀਕ ਹੈ ਜੀ। ਹੁਣ ਤਾਂ ਨਹੀਂ ਕੋਈ ਕਿਸੇ ਦੇ ਮਨ ਦੇ ਵਿੱਚ ਮੇਰਾ ਭਰਾ ਕੋਈ ਗਿਲਾ ਸ਼ਿਕਵਾ। ਤੇ ਆਹ ਦਰਸ਼ਕੋ ਪੈਰ ਚੈੱਕ ਕਰ ਲਓ, ਜਮਾਂ ਸੁਰਖ ਲਾਲ ਪੈਰਾਂ ਦੀ, ਬੈਠ ਵਾਲੀ ਥਾਂ ਚਿੱਟਾ ਜੀ ਕਬੂਤਰੀ ਦਾ, ਆਂਡਿਆਂ ਤੇ ਆਈ ਹੋਈ ਹੈ ਕਬੂਤਰੀ, ਬੰਦ ਜੋੜਾਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਆ। ਤੇ ਆਹ ਸੀਗੇ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ, ਮੌਸਮ ਹੁਣ ਖਰਾਬ ਆ, ਤੁਹਾਨੂੰ ਬਾਕੀ ਦੀ ਵੀਡੀਓ ਵੀ ਆਪਾਂ ਹਲੇ ਯਾਨੀ ਕਿ ਸ਼ੂਟ ਕਰਨੀ ਆ, ਤੇ ਪਿੰਜਰੇ ਵਿੱਚ ਤੁਹਾਨੂੰ ਜੋੜਾ ਇਹ ਮੈਂ ਛੱਡ ਕੇ ਵਿਖਾਉਣਾ ਮੇਰਾ ਭਰਾ, ਠੀਕ ਆ ਜੀ। ਵੀ ਦਰਸ਼ਕੋ ਆਹ ਕਰੋ ਚੈੱਕ ਜੀ ਆਪਣੇ ਕਬੂਤਰ ਦੀ ਕੁਆਲਿਟੀ ਦੇਖੋ ਮੇਰਾ ਭਰਾ, ਪਤਾ ਲੱਗਦਾ ਹਾਂ ਵੀ ਮੀਂਹ ਵਾਲੇ ਮੌਸਮ ਦੇ ਵਿੱਚ ਵਾਕਈ ਕੋਈ ਸੱਪ ਬਾਹਰ ਆਇਆ ਆ, ਠੀਕ ਹੈ। ਤੇ ਮੇਰਾ ਭਰਾ ਨਾਲ ਦੇ ਨਾਲ ਕੰਟੈਕਟ ਕਰ ਲਿਓ ਵੀਰੇ, ਇਸ ਰੇਟ ਦੇ ਵਿੱਚ ਇਹੋ ਜਿਹੇ ਜਾਨਵਰ ਮੇਰਾ ਭਰਾ ਤੁਹਾਨੂੰ ਲੱਭਣੇ ਨਹੀਂ, ਠੀਕ ਹੈ। ਕੱਦ ਕਾਠ ਸ਼ਕਲ ਅਕਲ ਤੁਹਾਨੂੰ ਬਕਾਇਦਾ ਕੱਲੀ ਕੱਲੀ ਚੀਜ਼ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਤਾ। ਤੇ ਮੇਰਾ ਭਰਾ ਰਹੀ ਗੱਲ ਡਾਰ ਦੀ ਜੀ, ਸਾਂਭ ਤੁਹਾਡੀ ਚੰਗੀ ਹੋਵੇ, ਇਹੋ ਜਿਹੇ ਕਬੂਤਰਾਂ ਦੇ ਬੱਚੇ ਮੇਰਾ ਭਰਾ ਭੁਆਇਆਂ ਤੋਂ ਨਹੀਂ ਬਹਿੰਦੇ ਬੰਦਿਆਂ ਤੋਂ, ਠੀਕ ਹੈ। ਬਾਕੀ ਇਹ ਜਿਹੜੇ ਭਰਾਵਾਂ ਨੂੰ ਰੇਟ ਮਹਿੰਗਾ ਲੱਗਦਾ ਮੇਰਾ ਭਰਾ, ਵੀਰੇ ਸਾਡੇ ਕੋਲੇ ਹਰ ਤਰ੍ਹਾਂ ਦਾ ਜਾਨਵਰ ਹੁੰਦਾ ਆ ਜੀ, ਘੱਟ ਤੋਂ ਘੱਟ ਰੇਟ ਵਾਲੇ, ਵੱਧ ਤੋਂ ਵੱਧ ਰੇਟ ਵਾਲੇ, ਠੀਕ ਹੈ ਜੀ। ਇੱਥੋਂ ਤੱਕ ਕਿ ਦਰਸ਼ਕੋ ਪੰਜ ਚਾਰ ਸੌ ਦੀ ਰੇਂਜ ਤਾਈਂ ਜਾਨਵਰ ਹੁੰਦੇ ਨੇ, ਉਹਦੇ ਵਿੱਚ ਵੀਰੇ ਸਾਡੀ ਗਾਰੰਟੀ ਕੋਈ ਨਹੀਂ ਹੁੰਦੀ। ਉੱਡਣ ਨੂੰ ਕਬੂਤਰ ਤੁਹਾਡੇ ਕੋਲੇ ਦਿਨ ਕਰ ਜੇ, ਨਾ ਉੱਡਣ ਨੂੰ ਕਬੂਤਰ ਤੁਹਾਡੇ ਕੋਲੇ ਬੰਨਾ ਨਾ ਚੜ੍ਹੇ ਮੇਰਾ ਭਰਾ, ਠੀਕ ਹੈ। ਪਰ ਵੀਰੇ ਉਹੋ ਜਿਹੇ ਕਬੂਤਰ ਅਸੀਂ ਮੰਨ ਕੇ ਚਲੋ ਬਲਕ ਦੇ ਵਿੱਚ ਹੋਰਾਂ ਪਾਰਟੀਆਂ ਨੂੰ ਦੇਈਦੇ ਨੇ ਮੇਰਾ ਵੀਰ, ਠੀਕ ਹੈ। ਤੇ ਜਿਹੜੇ ਤੁਹਾਡੇ ਵਾਸਤੇ ਮੇਰਾ ਭਰਾ ਜਾਨਵਰ ਕੱਢੀ ਦੇ ਮੇਰਾ ਭਰਾ ਲੱਗਿਆ ਲੰਗਾਈਆਂ ਜੋੜੀਆਂ, ਠੀਕ ਹੈ ਜੀ, ਟੌਪ ਬੰਦਿਆਂ ਦੇ ਘਰੋਂ ਆਈਆਂ ਹੋਈਆਂ, ਉਹੀ ਤੁਹਾਡੇ ਅੱਗੇ ਆਪਾਂ ਪੇਸ਼ ਕਰੀਦੀ ਹੈ। ਜੇ ਦਰਸ਼ਕੋ ਉਹੋ ਜਿਹੇ ਮੈਂ ਕਬੂਤਰ ਲਾਉਣ ਨੂੰ ਮੇਰਾ ਭਰਾ ਚਾਹੇ ਡੇਲੀ ਤੇ ਮੈਂ ਵੀਹ ਤੋਂ ਪੱਚੀ ਪੀਸ ਡੇਲੀ ਲਾ ਦਿਆਂ, ਬਟ ਉਹਦੇ ਵਿੱਚ ਮੇਰਾ ਭਰਾ ਕੋਈ ਗੱਲ ਮਜ਼ੇਦਾਰੀ ਵਾਲੀ ਨਹੀਂ ਹੋਏਗੀ, ਠੀਕ ਹੈ। ਕੂੜਾ ਕਬਾੜ ਲਾਈਏ ਉਸ ਚੀਜ਼ ਦੇ ਵਿੱਚ ਸਾਨੂੰ ਆਪ ਨੂੰ ਨਹੀਂ ਮੇਰਾ ਭਰਾ ਸਵਾਦ ਆਉਂਦਾ, ਠੀਕ ਹੈ। ਆਹ ਮੁਕੰਮਲ ਮਾਦੀ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਬਿਲਕੁਲ ਤੰਦਰੁਸਤ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਜਲਦ ਤੋਂ ਜਲਦ ਮੇਰਾ ਭਰਾ ਹੇਠਾਂ ਦਿੱਤੇ ਨੰਬਰ ਤੇ ਆਪਣੇ ਭਰਾ ਨੂੰ ਫੋਨ ਖੜਕਾ ਦਿਓ ਤੇ ਕਹਿ ਦਿਓ ਕਾਸ਼ ਵੀਰੇ ਜੋੜਾ ਸਾਡੇ ਲਈ ਰੱਖ ਲਈ, ਗਾਂਹ ਨਾ ਕਿਤੇ ਚੁਕਾ ਦੀਂ, ਠੀਕ ਹੈ। ਨਹੀਂ ਤਾਂ ਨੀਲੇ ਕਬੂਤਰ ਸ਼ਾਹ ਆਖੇ ਮੇਰਾ ਭਰਾ ਵੀਰੇ ਲੱਭਦੇ ਨਹੀਂ, ਕਬੂਤਰ ਲੱਭ ਜਾਂਦੇ ਪਰ ਮਾਦੀਆਂ ਨਹੀਂ ਲੱਭਦੀਆਂ ਇਹੋ ਜਿਹੇ ਸੜੇ ਗੂੜੇ ਪੈਰਾਂ ਦੀਆਂ ਮੇਰਾ ਭਰਾ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਟੌਪ ਇਹੋ ਜਿਹੇ ਬ੍ਰਹਮਾਸਤਰ ਕੇ ਵੇਖ ਕੇ ਬੰਦਿਆਂ ਦੀ ਭੁੱਖ ਲੱਥੇ, ਠੀਕ ਆ ਜੀ, ਆਪਣੇ ਕਸਟਮਰਾਂ ਨੂੰ ਭਾਜੜਾਂ ਪੈ ਜਾਣ ਕਿ ਕਾਸ਼ ਵੀਰੇ ਜੋੜਾ ਸਾਡਾ ਹੋ ਗਿਆ ਮੇਰਾ ਵੀਰ, ਹੁਣ ਗਾਂਹ ਨਾ ਚੁਕਾ ਦੀਂ, ਠੀਕ ਹੈ। ਬਾਕੀ ਆਪਾਂ ਤੁਹਾਡੇ ਪਿਆਰ ਦੀ ਬਦੌਲਤ ਮੇਰਾ ਭਰਾ ਅੱਜ ਜੋ ਵੀ ਆ ਤੁਹਾਡੇ ਕਰਕੇ ਆ, ਠੀਕ ਹੈ। ਤੁਸੀਂ ਆਪਣਾ ਸਾਥ ਦਿਓ, ਆਪਾਂ ਤੁਹਾਨੂੰ ਇਹੋ ਜਿਹੇ ਮੇਰਾ ਭਰਾ ਟੌਪ ਤਰਾਸ਼ੇ ਹੋਏ ਮੇਰਾ ਵੀਰ ਕਬੂਤਰ ਤੁਹਾਨੂੰ ਲਿਆ ਕੇ ਦਿਆ ਕਰਾਂਗੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।